ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਦੇ ਸਮੇਂ ਵਿੱਚ ਕਿਸੇ ਉੱਤੇ ਵੀ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਦੁਨੀਆ ਉੱਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੋ ਰਹੀਆਂ ਹਨ ਜੋ ਇਨਸਾਨਾਂ ਦਾ ਇਨਸਾਨਾਂ ਉੱਤੇ ਹੀ ਵਿਸ਼ਵਾਸ ਚੱਕ ਦਿੰਦੀਆਂ ਹਨ ਅਤੇ ਇਸੇ ਕਰਕੇ ਹੀ ਲੋਕ ਆਪਣੇ ਆਪ ਨੂੰ ਬਚਾਉਣ ਦੇ ਲਈ ਜਾਂ ਧੋਖਿਆਂ ਤੋਂ ਬਚਣ ਦੇ ਲਈ ਪਹਿਲਾਂ ਹੀ ਆਪਣੇ ਆਪ ਨੂੰ ਹੋਣ ਵਾਲਿਆਂ ਧੋਖਿਆਂ ਤੋਂ ਬਚਾਉਣ ਦੇ ਲਈ ਪ੍ਰਬੰਧ ਕਰ ਲੈਂਦੇ ਹਨ। ਸਾਡੀ ਅੱਜ ਦੀ ਵੀਡੀਓ ਅਜਿਹੀ ਹੀ ਇੱਕ ਸੱਚੀ ਅਤੇ ਅਨੋਖੀ ਘਟਨਾ ਉੱਤੇ ਆਧਾਰਿਤ ਹੈ। ਚਲੋ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਬਾਰੇ 'ਚ। ਇੱਕ ਲੜਕੀ ਜਿਸ ਦਾ ਨਾਮ ਨਰਦੀਪ ਕੌਰ ਸੀ ਅਤੇ ਉਹ ਲੜਕੀ ਜਲੰਧਰ ਦੀ ਰਹਿਣ ਵਾਲੀ ਸੀ। ਉਹ ਲੜਕੀ ਬਹੁਤ ਹੀ ਨਰਮ ਸੁਭਾਅ ਦੀ ਸੀ ਤੇ ਆਪਣੇ ਮਾਪਿਆਂ ਦੀ ਬਹੁਤ ਹੀ ਜ਼ਿਆਦਾ ਲਾਡਲੀ ਰਹੀ ਸੀ ਤੇ ਬਹੁਤ ਹੀ ਪੜ੍ਹੀ ਲਿਖੀ ਸੀ। ਉਸ ਦੇ ਮਾਪਿਆਂ ਨੇ ਹਮੇਸ਼ਾ ਹੀ ਉਸ ਨੂੰ ਹਰ ਇੱਕ ਚੀਜ਼ ਲਿਆ ਕੇ ਦਿੱਤੀ ਜਿਸ ਨੂੰ ਉਸ ਦੀ ਜ਼ਰੂਰਤ ਸੀ ਤੇ ਕਦੇ ਵੀ ਕਿਸੇ ਵੀ ਚੀਜ਼ ਦੀ ਨਰਦੀਪ ਨੂੰ ਕਮੀ ਨਾ ਆਉਣ ਦਿੱਤੀ। ਜਦੋਂ ਉਹ ਲੜਕੀ 26 ਸਾਲ ਦੀ ਹੋਈ ਤਾਂ ਉਸ ਦੇ ਲਈ ਉਸ ਦੇ ਮਾਪਿਆਂ ਨੇ ਬਹੁਤ ਹੀ ਵਧੀਆ ਘਰ ਦਾ ਮੁੰਡਾ ਲੱਭਿਆ, ਜਿਸ ਦਾ ਖਾਨਦਾਨ ਬਹੁਤ ਹੀ ਉੱਚਾ ਸੀ ਅਤੇ ਜਿੱਥੇ ਉਹਨਾਂ ਦੀ ਧੀ ਹਮੇਸ਼ਾ ਹੀ ਖੁਸ਼ ਰਹਿ ਸਕਦੀ ਸੀ। ਨਰਦੀਪ ਦੇ ਘਰ ਵਾਲਿਆਂ ਨੇ ਨਰਦੀਪ ਦਾ ਰਿਸ਼ਤਾ ਉੱਥੇ ਹੀ ਪੱਕਾ ਕਰ ਦਿੱਤਾ ਅਤੇ ਕੁਝ ਸਮਾਂ ਪਾ ਕੇ ਉਸ ਦੇ ਘਰ ਵਾਲਿਆਂ ਨੇ ਉਸੇ ਹੀ ਖਾਨਦਾਨ ਦੇ ਵਿੱਚ ਉਸ ਦਾ ਵਿਆਹ ਬਹੁਤ ਹੀ ਧੂਮ-ਧਾਮ ਦੇ ਨਾਲ ਕਰ ਦਿੱਤਾ। ਕੁੜੀ ਦਾ ਸਹੁਰਾ ਪਰਿਵਾਰ ਵੀ ਬਹੁਤ ਚੰਗਾ ਸੀ, ਪਰ ਵਿਆਹ ਤੋਂ 7 ਮਹੀਨਿਆਂ ਬਾਅਦ ਉਸ ਦੇ ਨਾਲ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਮਾਪਿਆਂ ਦੀ ਲਾਡਲੀ ਧੀ ਦੀਆਂ ਖੁਸ਼ੀਆਂ ਖੋਹ ਲਈਆਂ। ਦਰਅਸਲ ਜਿਸ ਪਤੀ ਦੇ ਨਾਲ ਨਰਦੀਪ ਨੂੰ ਇੰਨਾ ਪਿਆਰ ਸੀ, ਇੰਨਾ ਲਗਾਅ ਸੀ, ਉਹ ਉਸ ਤੋਂ ਲੁਕ ਛਿਪ ਕੇ ਨਸ਼ੇ ਕਰਦਾ ਸੀ ਅਤੇ ਇਸ ਦੇ ਬਾਰੇ 'ਚ ਨਰਦੀਪ ਨੂੰ ਕੁਝ ਵੀ ਨਹੀਂ ਸੀ ਪਤਾ। ਜਦੋਂ ਉਸ ਦੇ ਪਤੀ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਨਰਦੀਪ ਨੂੰ ਮੇਰੇ ਬਾਰੇ ਸਭ ਕੁਝ ਪਤਾ ਹੈ, ਤਾਂ ਉਸ ਦੇ ਪਤੀ ਦਾ ਝਾਕਾ ਹੋਰ ਵੀ ਜ਼ਿਆਦਾ ਖੁੱਲ੍ਹ ਗਿਆ ਅਤੇ ਫਿਰ ਉਹ ਉਸ ਦੇ ਸਾਹਮਣੇ ਹੀ ਨਸ਼ੇ ਕਰਦਾ ਸੀ। ਜਦੋਂ ਨਰਦੀਪ ਉਸ ਨੂੰ ਨਸ਼ੇ ਕਰਨ ਤੋਂ ਰੋਕਦੀ ਸੀ ਤਾਂ ਫਿਰ ਉਹ ਉਸ ਨੂੰ ਕੁੱਟਦਾ ਮਾਰਦਾ ਸੀ। ਪਰ ਹੁਣ ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਉਹ ਕੀ ਕਰੇ, ਕਿਉਂਕਿ ਹੁਣ ਉਹ ਗਰਭਵਤੀ ਹੋ ਚੁੱਕੀ ਸੀ। ਪਰ ਨਰਦੀਪ ਹੁਣ ਆਪਣੇ ਪਤੀ ਦੀਆਂ ਹਰਕਤਾਂ ਤੋਂ ਬਹੁਤ ਹੀ ਜ਼ਿਆਦਾ ਤੰਗ ਆ ਚੁੱਕੀ ਸੀ। ਇੱਕ ਦਿਨ ਤੰਗ ਆ ਕੇ ਉਸਨੇ ਸਾਰੀ ਗੱਲ ਆਪਣੇ ਪਿਤਾ ਜੀ ਨੂੰ ਦੱਸ ਦਿੱਤੀ। ਉਸਦੇ ਪਿਤਾ ਉਸੇ ਸਮੇਂ ਆਪਣੀ ਧੀ ਨੂੰ ਉਸਦੇ ਸਹੁਰੇ ਪਿੰਡ ਲੈਣ ਲਈ ਆ ਗਏ, ਕਿਉਂਕਿ ਉਹ ਆਪਣੇ ਬੱਚੇ ਦੀ ਅੱਖਾਂ ਵਿੱਚ ਇੱਕ ਵੀ ਹੰਝੂ ਨਹੀਂ ਸੀ ਦੇਖ ਸਕਦੇ। ਕੁੜੀ ਨੂੰ ਸਹੁਰੇ ਪਰਿਵਾਰ ਨੇ ਬੜੀ ਰੋਕਣ ਦੀ ਕੋਸ਼ਿਸ਼ ਕੀਤੀ ਕਿ ਕੁੜੀ ਨੂੰ ਨਾ ਲੈ ਕੇ ਜਾਓ, ਪਰ ਉਸਦੇ ਪਿਤਾ ਨੇ ਉਹਨਾਂ ਦੀ ਇੱਕ ਨਾ ਸੁਣੀ। ਜਦੋਂ ਉਸਦੇ ਪਿਤਾ ਨੇ ਆਪਣੇ ਜਵਾਈ ਨੂੰ ਦੇਖਿਆ ਤਾਂ ਉਹ ਪੂਰੀ ਤਰ੍ਹਾਂ ਨਸ਼ੇ ਵਿੱਚ ਸੀ, ਜਿਸ ਨੂੰ ਦੇਖ ਕੇ ਉਸ ਨੂੰ ਬਹੁਤ ਗੁੱਸਾ ਆਇਆ ਅਤੇ ਉਹ ਆਪਣੇ ਬੱਚੀ ਨੂੰ ਲੈ ਕੇ ਆਪਣੇ ਘਰ ਆ ਗਿਆ। ਹੌਲੀ-ਹੌਲੀ ਗੱਲ ਐਨੀ ਵੱਧ ਗਈ ਕਿ ਉਹਨਾਂ ਦੋਵਾਂ ਦਾ ਡਿਵੋਰਸ ਹੋ ਗਿਆ। ਨਰਦੀਪ ਨੇ ਆਪਣੇ ਬੱਚੇ ਨੂੰ ਜਨਮ ਵੀ ਆਪਣੇ ਪੇਕੇ ਘਰ ਹੀ ਦਿੱਤਾ। ਉਸਨੇ ਇੱਕ ਬੇਟੇ ਨੂੰ ਜਨਮ ਦਿੱਤਾ ਸੀ ਅਤੇ ਨਰਦੀਪ ਦੇ ਪਿਤਾ ਨੇ ਆਪਣੇ ਦੋਹਤੇ ਨੂੰ ਬਹੁਤ ਹੀ ਚਾਵਾਂ ਦੇ ਨਾਲ ਪਾਲਿਆ ਪੋਸਿਆ। ਜਦੋਂ ਉਹ ਲੜਕਾ 1 ਸਾਲ ਦਾ ਹੋ ਗਿਆ ਤਾਂ ਨਰਦੀਪ ਲਈ ਫਿਰ ਇੱਕ ਬਹੁਤ ਵਧੀਆ ਰਿਸ਼ਤਾ ਆਇਆ। ਇਸ ਵਾਰ ਉਸਦੇ ਪਿਤਾ ਨੇ ਉਸ ਮੁੰਡੇ ਬਾਰੇ ਸਭ ਕੁਝ ਪਤਾ ਕੀਤਾ ਤਾਂ ਮੁੰਡਾ ਬਿਲਕੁਲ ਠੀਕ ਸੀ ਅਤੇ ਨਰਦੀਪ ਦੇ ਲਾਇਕ ਵੀ ਸੀ। ਸਭ ਤੋਂ ਵੱਡੀ ਗੱਲ ਕਿ ਉਹ ਲੜਕੇ ਅਤੇ ਉਸਦੇ ਘਰ ਵਾਲੇ ਨਰਦੀਪ ਦੇ ਬੇਟੇ ਲਈ ਵੀ ਮੰਨ ਗਏ ਕਿ ਨਰਦੀਪ ਆਪਣੇ ਬੇਟੇ ਨੂੰ ਵਿਆਹ ਤੋਂ ਬਾਅਦ ਨਾਲ ਹੀ ਲੈ ਕੇ ਆ ਸਕਦੀ ਹੈ। ਇਸ ਲਈ ਨਰਦੀਪ ਵੀ ਰਿਸ਼ਤੇ ਲਈ ਮੰਨ ਗਈ ਅਤੇ ਬਹੁਤ ਖੁਸ਼ ਸੀ ਕਿ ਉਸਦਾ ਬੇਟਾ ਉਸਦੇ ਨਾਲ ਹੀ ਉਸਦੇ ਸਹੁਰੇ ਘਰ ਜਾਵੇਗਾ। ਉਸਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਨਰਦੀਪ ਦੇ ਘਰ ਵਾਲੇ ਬਹੁਤ ਹੀ ਜ਼ਿਆਦਾ ਖੁਸ਼ ਸਨ ਕਿਉਂਕਿ ਉਹਨਾਂ ਦੀ ਧੀ ਖੁਸ਼ ਸੀ। ਉਸੇ ਦਿਨ ਹੀ ਨਰਦੀਪ ਦੀ ਉਸ ਮੁੰਡੇ ਨਾਲ ਅੰਗੇਜਮੈਂਟ ਕਰ ਦਿੱਤੀ ਗਈ ਅਤੇ ਵਿਆਹ ਦੀ ਤਰੀਕ ਵੀ ਰੱਖ ਦਿੱਤੀ ਗਈ। 3 ਮਹੀਨਿਆਂ ਬਾਅਦ ਵਿਆਹ ਦੀ ਤਰੀਕ ਰੱਖੀ ਗਈ ਅਤੇ ਹੁਣ ਨਰਦੀਪ ਅਤੇ ਉਸ ਦਾ ਮੰਗੇਤਰ ਅਕਸਰ ਹੀ ਫੋਨ ਤੇ ਗੱਲ ਕਰਦੇ ਸਨ, ਜਿਸ ਦੇ ਨਾਲ ਉਹ ਇੱਕ ਦੂਜੇ ਨੂੰ ਸਮਝਣ ਲੱਗ ਪਏ। ਪਰ ਜਦੋਂ ਵਿਆਹ ਦੀ ਤਰੀਕ ਨੇੜੇ ਆਉਣ ਲੱਗੀ ਤਾਂ ਉਹ ਮੁੰਡਾ ਨਖਰੇ ਜਿਹੇ ਕਰਨ ਲੱਗ ਪਿਆ ਅਤੇ ਨਰਦੀਪ ਨੂੰ ਕਹਿਣ ਲੱਗਿਆ ਕਿ ਆਪਣੇ ਵਿਆਹ ਵਾਲੇ ਦਿਨ ਆਪਾਂ ਬੇਟੇ ਨੂੰ ਨਾਲ ਨਹੀਂ ਲੈ ਕੇ ਜਾਵਾਂਗੇ, ਆਪਾਂ ਆਪਣੇ ਵਿਆਹ ਤੋਂ 1 ਮਹੀਨਾ ਬਾਅਦ ਇਸ ਨੂੰ ਆਪਣੇ ਨਾਲ ਲੈ ਜਾਵਾਂਗੇ, ਕਿਉਂਕਿ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਨਹੀਂ ਦੱਸਿਆ ਕਿ ਤੇਰਾ ਇੱਕ ਬੇਟਾ ਵੀ ਹੈ। ਉਹਨਾਂ ਨੇ ਵਿਆਹ ਵਾਲੇ ਦਿਨ ਤੇਰੇ ਪੁੱਤ ਨੂੰ ਤੇਰੇ ਨਾਲ ਦੇਖ ਲਿਆ ਤਾਂ ਕੀ ਸੋਚਣਗੇ, ਇਸ ਲਈ ਆਪਾਂ ਇਸ ਨੂੰ ਵਿਆਹ ਤੋਂ ਬਾਅਦ ਲੈ ਜਾਵਾਂਗੇ। ਇਹ ਗੱਲ ਸੁਣ ਕੇ ਨਰਦੀਪ ਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ ਅਤੇ ਦਿਲ ਦੁਖੀ ਹੋਇਆ। ਪਰ ਪਹਿਲਾਂ ਤਾਂ ਕਹਿ ਰਹੇ ਸੀ ਕਿ ਅਸੀਂ ਤੇਰੇ ਬੇਟੇ ਨੂੰ ਨਾਲ ਹੀ ਲੈ ਕੇ ਜਾਵਾਂਗੇ ਤੇ ਹੁਣ ਇਹ ਇਦਾਂ ਕਹਿ ਰਹੇ ਹਨ। ਤੇ ਉਹ ਸੋਚਣ ਲੱਗ ਪਈ ਕਿ ਪਹਿਲਾਂ ਵੀ ਮੇਰੇ ਨਾਲ ਧੋਖਾ ਹੋਇਆ ਹੈ, ਕਿਤੇ ਫਿਰ ਮੇਰੇ ਨਾਲ ਉਹੀ ਕੰਮ ਨਾ ਹੋ ਜਾਵੇ। ਉਸਨੇ ਆਪਣੇ ਘਰਦੇ ਨੂੰ ਕਿਹਾ ਕਿ ਮੈਂ ਇਹ ਰਿਸ਼ਤਾ ਨਹੀਂ ਕਰ ਸਕਦੀ, ਮੈਂ ਫਿਰ ਧੋਖਾ ਨਹੀਂ ਖਾ ਸਕਦੀ। ਜਦੋਂ ਉਸਦੇ ਪਿਤਾ ਨੇ ਉਸ ਕੋਲੋਂ ਪੁੱਛਿਆ ਕਿ ਉਹ ਇਹ ਸਭ ਕਿਉਂ ਕਹਿ ਰਹੀ ਹੈ, ਨਰਦੀਪ ਨੇ ਆਪਣੇ ਮਾਤਾ-ਪਿਤਾ ਨੂੰ ਸਾਰੀ ਗੱਲ ਦੱਸੀ। ਨਰਦੀਪ ਦੇ ਪਿਤਾ ਨੇ ਲੜਕੇ ਵਾਲਿਆਂ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਾਡਾ ਲੜਕਾ ਨਾਸਮਝ ਹੈ, ਇਹ ਐਵੇਂ ਹੀ ਇਦਾਂ ਦੀਆਂ ਗੱਲਾਂ ਕਰ ਰਿਹਾ ਹੈ। ਅਸੀਂ ਵਿਆਹ ਵਾਲੇ ਦਿਨ ਹੀ ਨਰਦੀਪ ਦੇ ਪੁੱਤ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗੇ। ਹੁਣ ਨਰਦੀਪ ਨੂੰ ਥੋੜ੍ਹੀ ਜਿਹੀ ਤਸੱਲੀ ਹੋਈ, ਹੌਸਲਾ ਹੋਇਆ, ਪਰ ਹਲੇ ਵੀ ਉਸ ਦਾ ਦਿਲ ਆਪਣੇ ਮੰਗੇਤਰ ਉੱਤੇ ਭਰੋਸਾ ਨਹੀਂ ਸੀ ਕਰ ਰਿਹਾ। ਇਸ ਤੋਂ ਬਾਅਦ ਵਿਆਹ ਵਾਲੇ ਦਿਨ ਉਸਨੇ ਇੱਕ ਅਜਿਹਾ ਕੰਮ ਕੀਤਾ ਜਿਸ ਦੇ ਨਾਲ ਉਸ ਦਾ ਬੇਟਾ ਹਮੇਸ਼ਾ ਲਈ ਸਿਰਫ ਉਸ ਦਾ ਹੋ ਗਿਆ। ਦਰਅਸਲ ਜਦੋਂ ਵਿਆਹ ਵਾਲੇ ਦਿਨ ਸੀ ਤਾਂ ਆਨੰਦ ਕਾਰਜ ਦੇ ਸਮੇਂ ਜਦੋਂ ਗ੍ਰੰਥੀ ਸਿੰਘ ਨੇ ਮੁੰਡੇ ਅਤੇ ਕੁੜੀ ਨੂੰ ਲਾਵਾਂ ਦੇ ਲਈ ਬੁਲਾਇਆ ਤਾਂ ਨਰਦੀਪ ਨੇ ਆਪਣੇ ਬੇਟੇ ਨੂੰ ਚੁੱਕ ਲਿਆ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪਣੇ ਪਤੀ ਦੇ ਨਾਲ ਬੈਠ ਗਈ। ਲੜਕੇ ਦੇ ਸਾਰੇ ਰਿਸ਼ਤੇਦਾਰ ਇਹ ਦੇਖ ਕੇ ਹੈਰਾਨ ਹੋ ਗਏ, ਪਰ ਨਰਦੀਪ ਨੂੰ ਕਿਸੇ ਦੀ ਵੀ ਕੋਈ ਪਰਵਾਹ ਨਹੀਂ ਸੀ। ਉਸ ਨੂੰ ਆਪਣੇ ਪੁੱਤ ਤੋਂ ਇਲਾਵਾ ਹੋਰ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ। ਨਰਦੀਪ ਨੇ ਸਾਰੀਆਂ ਲਾਵਾਂ ਆਪਣੇ ਪੁੱਤ ਨੂੰ ਗੋਦੀ ਦੇ ਵਿੱਚ ਚੁੱਕ ਕੇ ਹੀ ਲਈਆਂ।
ਅਤੇ ਆਨੰਦ ਕਾਰਜ ਹੋਣ ਤੋਂ ਬਾਅਦ ਵੀ ਉਸ ਨੇ ਆਪਣੇ ਪੁੱਤ ਨੂੰ ਚੁੱਕੀ ਰੱਖਿਆ ਅਤੇ ਵਿਦਾਈ ਵੇਲੇ ਵੀ ਉਸ ਦਾ ਬੱਚਾ ਉਸ ਦੇ ਕੋਲ ਹੀ ਸੀ, ਜਿਵੇਂ ਕਿ ਉਸ ਨੂੰ ਮਹਿਸੂਸ ਹੋ ਰਿਹਾ ਹੋਵੇ ਕਿ ਕਦੇ ਕੋਈ ਉਸ ਦਾ ਪੁੱਤ ਉਸ ਤੋਂ ਖੋਹ ਨਾ ਜਾਵੇ। ਫਿਰ ਉਸ ਤੋਂ ਬਾਅਦ ਉਹ ਆਪਣੇ ਪੁੱਤ ਨੂੰ ਲੈ ਕੇ ਆਪਣੇ ਸਹੁਰੇ ਘਰ ਚਲੀ ਗਈ ਅਤੇ ਬਹੁਤ ਖੁਸ਼ ਸੀ ਕਿ ਉਸ ਦਾ ਪੁੱਤ ਉਸ ਦੇ ਨਾਲ ਸੀ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।